ਇਸ ਵੇਲੇ amritsar ਦੇ durgiana mandir ਦੇ ਵਿੱਚ ਖੜੇ ਆ। ਕਾਫੀ ਪ੍ਰਾਚੀਨ ਮੰਦਿਰ ਹੈਗਾ ਤੇ ਹੋਲੀ ਦੇ ਮੌਕੇ ਅੱਜ ਸੰਗਤਾਂ ਇੱਥੇ ਸ਼ਰਧਾਲੂ ਪਹੁੰਚੇ ਹੋਏ ਨੇ। ਜਿਸ ਤਰੀਕੇ ਨਾਲ ਰੰਗਾਂ ਦੇ ਨਾਲ ਹੋਲੀ ਖੇਡੀ ਜਾ ਰਹੀ ਹੈ, ਸੋ ਇੱਕ ਵਾਰ ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਆ। ਇਹ ਕਾਫੀ ਪ੍ਰਾਚੀਨ ਮੰਦਿਰ ਹੈਗਾ ਜਿੱਥੇ ਵੱਡੇ ਪੱਧਰ ਤੇ ਸ਼ਰਧਾਲੂ ਜਿਹੜੇ ਨੇ ਉਹ ਨਤਮਸਤਕ ਹੋਣ ਪਹੁੰਚੇ ਨੇ। ਤਾਂ ਦੂਜੇ ਪਾਸੇ ਪਾਲਕੀ ਸਾਹਿਬ ਜਿਹੜੀ ਆ ਉਸ ਦੇ ਨਾਲ ਸ਼ਰਧਾਲੂ ਆਨੰਦ ਮਾਣਦੇ ਹੋਏ ਵੀ ਨਜ਼ਰ ਆ ਰਹੇ ਨੇ। ਸੋ ਇਸ ਵਕਤ ਮੇਰੇ ਨਾਲ ਸ਼ਰਧਾਲੂ ਦੀ ਦੂਜਾ ਗੱਲਬਾਤ ਕਰਦੇ। ਕੀ ਨਾਮ ਤੁਹਾਡਾ?
ਜੀ, ਮੇਰਾ ਨਾਮ ਚਿਰਾਗ ਹੈ।
ਅੱਜ ਪਹੁੰਚੇ ਹੋ ਇੱਥੇ ਹੋਲੀ ਮੌਕੇ, ਆਨੰਦ ਮਾਣ ਰਹੇ ਹੋ?
ਜੀ, ਬਹੁਤ ਬਹੁਤ ਇੱਥੇ ਆਨੰਦ ਆਉਂਦਾ ਵਾ। ਅਸੀਂ ਹਰ ਸਾਲ ਆਈਦਾ ਵਾ। ਮਾਲਕ ਇਸ ਤਰ੍ਹਾਂ ਹੀ ਸਾਨੂੰ ਬੁਲਾਉਂਦਾ ਰਹੇ, ਅਸੀਂ ਹਮੇਸ਼ਾ ਐਸਾ ਰੰਗ ਭਰੀਆਂ ਖੁਸ਼ੀਆਂ ਹੱਸਦੇ ਖੇਡਦੇ ਰਹੀਏ। ਬਾਕੀ ਮਾਲਕ ਦੇ ਨਾਲ ਸਾਨੂੰ ਖੇਡਣ ਦਾ ਮਜ਼ਾ ਹੀ ਕੁਝ ਹੋਰ ਹੈ।
ਖਾਸ ਕਰਕੇ ਰੱਬ ਦੇ ਨਾਮ ਤੋਂ ਜਦੋਂ ਸ਼ੁਰੂਆਤ ਹੋਵੇ, ਰੱਬ ਦੇ ਘਰ ਤੋਂ ਸ਼ੁਰੂਆਤ ਹੋਵੇ, ਤਾਂ ਜ਼ਿੰਦਗੀ ਦੇ ਵਿੱਚ ਕੁਝ ਅਲੱਗ ਵੇਖਣ ਨੂੰ ਮਿਲਦਾ।
ਜੀ, ਇਹ ਬਿਲਕੁਲ ਗੱਲ ਤੁਹਾਡੀ ਸਹੀ ਹੈ। ਜਦੋਂ ਮਾਲਕ ਦਾ ਨਾਮ ਅਸੀਂ ਲੈ ਲਿਆ ਤਾਂ ਫਿਰ ਸਾਰਾ ਕੁਝ ਹੀ ਆਪਾਂ ਹੋਰ ਕੁਝ ਕਰ ਨਹੀਂ ਸਕਦੇ, ਜੋ ਸਾਡਾ ਮਾਲਕ ਸਾਡਾ ਕਰ ਸਕਦੇ ਨੇ। ਬਾਕੀ ਮਾਲਕ ਦੇ ਨਾਲ ਖੇਡਣ ਦਾ ਤੇ ਮਜ਼ਾ ਕੁਝ ਹੋਰ ਹੈ। ਬਾਕੀ ਅੱਜ ਕੱਲ੍ਹ ਦੇ ਜਿਹੜੇ ਬੱਚੇ ਬਾਹਰ ਖੇਡਦੇ ਨੇ ਜਾਂ ਮੋਟਰਸਾਈਕਲਾਂ ਹੁੱਲੜਬਾਜ਼ੀਆਂ ਕਰਦੇ ਨੇ, ਉਹ ਚੀਜ਼ ਸਹੀ ਨਹੀਂ ਹੈ। ਤੇ ਜਿਹੜੇ ਆਪਾਂ ਮੰਦਿਰਾਂ 'ਚ ਖੇਡਦੇ ਆ, ਉਹ ਸਾਡੇ ਨਾਲ ਠੀਕ ਹੈ। ਤੇ ਬਾਕੀ ਹੈਗਾ ਕਿ ਖੇਡੋ, ਪਰਿਵਾਰ ਦੇ ਨਾਲ ਖੇਡੋ, ਬਾਜ਼ਾਰਾਂ 'ਚ ਹੁੱਲੜਬਾਜ਼ੀਆਂ ਨਾ ਕਰੋ, ਕੋਈ ਰਾਹ ਜਾਂਦੇ ਕੁੜੀਆਂ ਨੂੰ ਨਾ ਤੰਗ ਕਰੋ। ਆਪਣਾ ਤੁਸੀਂ ਆਰਾਮ ਨਾਲ ਆਪਣੇ ਜੋ ਇੰਜੋਇਮੈਂਟ ਰੱਖੋ, ਤਾਂ ਕਿ ਕੋਈ ਵੀ ਰਾਹ ਜਾਂਦੇ ਅਗਰ ਤੁਹਾਡੇ ਨਾਲ ਖੇਡ ਰਿਹਾ ਤਾਂ ਉਹਨੂੰ ਇਹ ਨਾ ਮਹਿਸੂਸ ਹੋਵੇ ਕਿ ਮੈਨੂੰ ਜ਼ਬਰਦਸਤੀ ਖੇਡਿਆ ਗਿਆ।
ਬਿਲਕੁਲ ਸੋ ਜਿਸ ਤਰੀਕੇ ਨਾਲ ਗੱਲ ਕਰਾਂ ਤਾਂ ਇਸ ਵਕਤ ਕਾਫੀ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਇਸ ਜਗ੍ਹਾ ਤੇ ਪਹੁੰਚੇ ਨੇ।
ਜੀ।
ਖਾਸਾ ਉਤਸ਼ਾਹ ਹਰ ਇੱਕ ਸ਼ਰਧਾਲੂ ਦੇ ਵਿੱਚ ਨਜ਼ਰ ਆ ਰਿਹਾ। ਜੇਕਰ ਮੈਂ ਤਸਵੀਰ ਸਾਂਝੀ ਕਰਾਂ ਤਾਂ ਹਰ ਕੋਈ ਆਪਣੇ ਘਰੋਂ ਨਾਲ ਆਪਣੇ ਦੇਵੀ ਦੇਵਤਿਆਂ ਦੇ ਜਿਹੜੀਆਂ ਤਸਵੀਰਾਂ ਨੇ, ਮੂਰਤਾਂ ਨੇ, ਉਹ ਵੀ ਲੈ ਕੇ ਪਹੁੰਚ ਰਹੇ ਹੈਗੇ ਨੇ। ਤਾਂ ਦੂਰ ਦੂਰ ਤੱਕ ਤੁਹਾਨੂੰ ਅਲੱਗ ਅਲੱਗ ਰੰਗਾਂ ਦੇ ਵਿੱਚ ਸ਼ਰਧਾਲੂ ਜਿਹੜੇ ਨੇ ਉਹ ਹੋਲੀ ਖੇਡਦੇ ਨਜ਼ਰ ਆਉਂਦੇ ਹੋਣਗੇ। ਸੋ ਖਾਸਾ ਉਤਸ਼ਾਹ ਹਰ ਇੱਕ ਸ਼ਰਧਾਲੂ ਦੇ ਵਿੱਚ ਪਾਇਆ ਜਾ ਰਿਹਾ। ਜਿੱਥੇ ਗੱਲ ਕਰ ਲਈਏ ਤਾਂ ਪਿਆਰ ਲੋਕਾਂ ਦਾ ਇੱਥੇ ਕਾਫੀ ਦੇਖਣ ਨੂੰ ਮਿਲ ਰਿਹਾ। ਤੇ ਹੋਰ ਵੀ ਆਪਾਂ ਸ਼ਰਧਾਲੂਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ, ਕੀ ਨਾਮ ਤੁਹਾਡਾ?
ਹਿਮਾਂਸ਼ੂ ਜੀ।
ਅੱਜ ਪਹੁੰਚੇ ਹੋ, ਇਸ ਤਿਉਹਾਰ ਦੀ ਸ਼ੁਰੂਆਤ ਇੱਥੋਂ ਰੱਬ ਦੇ ਨਾਂ ਤੋਂ ਕਰ ਰਹੇ ਹੋ ਜੀ।
ਬਿਲਕੁਲ, ਹਰ ਸਾਲ ਹੀ ਆਪਾਂ ਆਈਦਾ ਤੇ ਸ਼ੁਰੂਆਤ ਰੱਬ ਦੇ ਨਾਂ ਤੋਂ ਲਈ ਕਰੀਦੀ ਹੈ, ਤਾਂ ਕਿ ਜੋ ਇਹ ਤਿਉਹਾਰ ਇੱਕ ਵਧੀਆ ਤਰ੍ਹਾਂ ਸਾਡਾ ਨਿਕਲ ਜਾਵੇ, ਹਨਾ। ਰੱਬ ਦਾ ਨਾਂ ਜਿੱਥੇ ਪਹਿਲੇ ਰੱਖਣਾ ਪੈਂਦਾ ਵਾ, ਉੱਥੇ ਹੀ ਆਪਾਂ ਹਰ ਸਾਲ ਮੰਦਿਰ ਆ ਕੇ ਪਹਿਲੇ ਰੱਬ ਦਾ ਨਾਂ ਲਈਦਾ। ਤੇ ਫਿਰ
ਕਿੱਦਾਂ ਦਾ ਮਹਿਸੂਸ ਕਰ ਰਹੇ ਹੋ? ਸਭ ਤੋਂ ਪਹਿਲਾਂ ਇਹ ਗੱਲ ਇੱਥੇ ਕਿ ਬੜੀ ਪੋਜ਼ਿਟਿਵ ਵਾਈਬਸ ਨੇ ਕਾਫੀ, ਜੇਕਰ ਇੱਥੇ ਸ਼ੋਰ ਸ਼ਰਾਬਾ ਵੀ ਤਾਂ ਸ਼ਾਂਤੀ ਵੀ ਇੱਥੇ ਮਹਿਸੂਸ ਕਰ ਰਹੇ
ਬਿਲਕੁਲ, ਦੇਖੋ ਇੱਕ ਗੱਲ ਹੈ ਕਿ ਜਿੱਥੇ ਰੱਬ ਦਾ ਨਾਮ ਹੋਏਗਾ ਉੱਥੇ ਸ਼ਾਂਤੀ ਵੀ ਜ਼ਰੂਰ ਮਿਲੇਗੀ ਤੁਹਾਨੂੰ। ਇਸ ਕਰਕੇ ਮੰਦਿਰ ਆਈਦਾ, ਕਿਉਂਕਿ ਬਾਕੀ ਹੈ ਯਾਰ ਦੋਸਤ ਵੀ ਹੈ, ਸਾਰੇ ਸਾਰੇ ਹੁੰਦੇ ਓਬਵੀਅਸਲੀ, ਤੇ ਕੋਈ ਹੁੱਲੜਬਾਜ਼ੀਆਂ ਕਰਨ ਜਾਂਦੇ ਨੇ, ਕੋਈ ਕੁਝ ਕਰਦੇ ਨੇ, ਠੀਕ ਹੈ, ਕੁੜੀਆਂ ਨੂੰ ਛੇੜਨਾ ਵਗੈਰਾ। ਤੁਸੀਂ ਦੇਖੋ ਪੁਲਿਸ ਨੇ ਵੀ ਆਪਣਾ ਕੰਮ ਜ਼ੋਰ ਸ਼ੋਰ ਨਾਲ ਫੜ ਲਿਆ। ਜੋ ਹੁੱਲੜਬਾਜ਼ੀਆਂ ਕਰ ਰਹੇ, ਨਾਲ ਦੇ ਨਾਲ ਚਲਾਨ ਕੀਤੇ ਜਾ ਰਹੇ ਆ, ਉਹਨਾਂ ਦੇ ਗੱਡੀਆਂ ਬੋਂਡ ਕੀਤੀਆਂ ਜਾ ਰਹੀਆਂ। ਤੇ ਸਭ ਤੋਂ ਜ਼ਿਆਦਾ ਜਿਹੜੀ ਮੈਂ ਤੁਹਾਨੂੰ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਜਾਨਵਰਾਂ ਨੂੰ ਤੰਗ ਕੀਤਾ ਜਾਂਦਾ, ਠੀਕ ਹੈ, ਮਾਸੂਮ ਜਾਨਵਰ ਜਿਹੜੇ ਕੁੱਤੇ ਬਿੱਲੀਆਂ ਘੁੰਮਦੇ ਆ, ਉਹਨਾਂ ਨੂੰ ਰੰਗ ਦਿੱਤਾ ਜਾਂਦਾ, ਉਹਨਾਂ ਦੀ ਅੱਖਾਂ 'ਚ ਰੰਗ ਪਾ ਦਿੱਤਾ, ਕਿਉਂਕਿ ਉਹ ਕੁਝ ਬੋਲ ਨਹੀਂ ਸਕਦੇ। ਤੇ ਮੈਂ ਤੁਹਾਡੇ ਚੈਨਲ ਰਾਹੀਂ ਇਹੀ ਕਹਿਣਾ ਚਾਹੁੰਦਾ ਕਿ ਪਲੀਜ਼ ਆਪਸ 'ਚ ਖੇਡੋ, ਪਿਆਰ ਨਾਲ ਖੇਡੋ, ਜਾਨਵਰਾਂ ਨੂੰ ਤੇ ਲੋਕਾਂ ਨੂੰ ਨਾ ਹੀ ਤੰਗ ਕਰੋ, ਠੀਕ ਹੈ। ਜਿਹੜਾ ਤੁਹਾਡੇ ਨਾਲ ਖੇਡਦਾ ਉਹਨਾਂ ਨਾਲ ਪਿਆਰ ਨਾਲ ਖੇਡੋ ਬਸ।
ਸੋ ਬਿਲਕੁਲ ਇੱਥੇ ਹੋਰ ਕੀ ਖਾਸੀਅਤ ਹੈਗੀ ਆ ਹੋਲੀ ਦੇ ਵਿੱਚ, ਕਿਸ ਤਰੀਕੇ ਨਾਲ ਮਨਾਈ ਜਾਂਦੀ ਹੈ?
ਦੇਖੋ, ਹੋਲੀ ਦੀ ਖਾਸੀਅਤ ਇਹੀ ਹੈ ਕਿ ਲੋਕੀ ਪਹਿਲੇ ਤੇ ਆਪਣੇ ਘਰੋਂ ਰੰਗ ਲੈ ਕੇ ਆਣਗੇ, ਠੀਕ ਹੈ, ਸਾਰੇ ਜਣੇ। ਫਿਰ ਅੰਦਰ ਰਾਧਾ ਕ੍ਰਿਸ਼ਨ ਜੀ ਹੈ, ਰਾਮ ਦਰਬਾਰ ਹੈ, ਠੀਕ ਹੈ, ਹੋਰ ਵੀ ਲక్ష్ਮੀ ਨਾਰਾਇਣ ਦਾ ਮੰਦਿਰ ਹੈ, ਪਹਿਲੇ ਉਹਨਾਂ ਨੂੰ ਰੰਗ ਲਾਉਂਦੇ ਆ। ਹਨੂੰਮਾਨ ਜੀ ਦਾ ਮੰਦਿਰ ਹੈ, ਪਹਿਲੇ ਉੱਥੇ ਰੰਗ ਲਾਣਗੇ, ਫਿਰ ਆਪਸ 'ਚ ਜਿਹੜੇ ਲੋਕੀ ਜਾਣ ਪਛਾਣਦੇ ਆ, ਰੱਬ 'ਚ ਮਿਲਣ ਵਾਲੇ ਆਪਸ 'ਚ ਜਾਣਦੇ ਆ, ਉਹਨਾਂ ਨੂੰ ਰੰਗ ਲਾਣਗੇ, ਆਪਸ 'ਚ ਇੱਕ ਦੂਜੇ ਨੂੰ ਰੰਗ ਲਾਣਗੇ ਤੇ ਏਦਾਂ ਹੀ ਖੁਸ਼ ਖੁਸ਼ ਰਹਿੰਦੇ ਆ, ਕੋਈ ਹੁੱਲੜਬਾਜੀ।
ਅੱਛਾ, ਇੱਕ ਚੀਜ਼ ਆਪਾਂ ਇਹ ਵੀ ਦੇਖੀ, ਬਾਹਰ ਆਪਾਂ ਜਦੋਂ ਸੜਕਾਂ ਤੋਂ ਲੰਘਦੇ ਆ, ਮੋਟਰਸਾਈਕਲਾਂ ਤੇ ਲੋਕ ਹੁੱਲੜਬਾਜ਼ੀਆਂ ਕਰਦੇ ਨਜ਼ਰ ਆਉਂਦੇ, ਪਰ ਇੱਥੇ ਬੜੇ ਪਵਿੱਤਰ ਪਾਕ ਤਰੀਕੇ ਨਾਲ ਹੋਲੀ ਮਨਾ ਰਹੀ ਹੈ ਸ਼ਰਧਾਲੂ।
ਜੀ, ਮੈਂ ਉਹੀ ਤਾਂ ਤੁਹਾਨੂੰ ਗੱਲ ਕਹਿ ਰਿਹਾ ਮੈਂ, ਤਰੀਕੇ ਸਾਰੇ ਕੋਲ ਸਭ ਕੁਝ ਹੈ, ਚੰਗੇ ਤਰੀਕੇ ਵੀ ਹੈ, ਮਾੜੇ ਤਰੀਕੇ ਹੈ, ਪਰ ਕਿਉਂ ਨਾ ਲੋਕਾਂ ਨੂੰ ਇਹੀ ਅਰਦਾਸ ਕੀਤੀ ਜਾਂਦੀ ਹੈ ਕਿ ਕਿਉਂ ਨਾ ਆਪਾਂ ਇੱਕ ਚੰਗੇ ਤਰੀਕੇ ਦੇ ਨਾਲ ਹੋਲੀ ਮਨਾਈਏ, ਤਾਂ ਜੋ ਕਿ ਇੱਕ ਸੇਫ ਤਰੀਕੇ ਦੇ ਨਾਲ ਜਿਹੜੀ ਆ ਹੋਲੀ ਮਨਾਈ ਜਾਵੇ, ਕਿਉਂਕਿ ਕਲਰਫੁੱਲ ਹੋਲੀ ਹੈ ਤੇ ਪਾਣੀ ਦੀ ਜਿੰਨੀ ਘੱਟ ਵੇਸਟੇਜ ਕਰੀ ਉਹਨੇ, ਤੁਹਾਨੂੰ ਪਤਾ ਵੈਸੇ ਪਾਣੀ ਦੀ ਕਿੰਨੀ ਦੇਰ ਦਿੱਕਤ ਚੱਲ ਰਹੀ ਹੈ ਆਪਣੇ ਦੇਸ਼ ਦੇ ਵਿੱਚ, ਤੇ ਪਾਣੀ ਘੱਟ ਕੇ ਹੁਣ ਤੁਸੀਂ ਇੱਥੇ ਵੀ ਵੇਖ ਲਓ, ਸਿਰਫ ਸੁੱਕੇ ਰੰਗਾਂ ਦੀ ਹੋਲੀ ਖੇਡ ਰਹੇ ਆ ਸਾਰੇ, ਠੀਕ ਹੈ। ਤੇ ਅਰਦਾਸ ਹੈ ਕਿ ਤੁਸੀਂ ਵੀ ਸਾਰੇ ਸੁੱਕੇ ਰੰਗਾਂ ਨਾਲ ਹੋਲੀ ਖੇਡੋ, ਪਾਣੀ ਦੀ ਹੋਲੀ ਘੱਟ ਹੀ ਅਵੋਇਡ ਕਰੋ, ਨਾ ਨਾ ਹੀ ਲੋਕਾਂ ਨੂੰ ਤੰਗ ਕਰੋ। ਤੇ ਲੋਕਾਂ ਲਈ ਮੈਸੇਜ ਇਹੀ ਹੈ ਕਿ ਖੁਸ਼ ਰਹੋ, ਪਿਆਰ ਦੀ ਹੋਲੀ ਹੈ, ਹੋਲੀ ਦਾ ਤਿਉਹਾਰ ਹੀ ਐਸਾ ਜਿਹੜਾ ਪਿਆਰ ਦਾ ਤਿਉਹਾਰ ਹੈ।
ਲੋਕਾਂ ਲਈ ਕੋਈ ਮੈਸੇਜ ਦੇਣਾ ਚਾਹੋ?
ਪਿਆਰ ਵੰਡੋ ਤੇ ਪਿਆਰ ਦੇ ਨਾਲ ਸਾਰਿਆਂ ਨੂੰ ਹੋਲੀ ਖੇਡੋ ਤੇ ਕਿਸੇ ਨੂੰ ਤੰਗ ਨਾ ਕਰੋ।
ਸੋ ਬਿਲਕੁਲ ਖਾਸ ਜਿਹੜਾ ਸੁਨੇਹਾ ਇਹੀ ਹੈ ਕਿ ਇਹ ਜਿਹੜਾ ਤਿਉਹਾਰ ਹੈ ਬੜਾ ਰੰਗੀਨ ਤਿਉਹਾਰ ਹੈ, ਉਹਨੂੰ ਖਰਾਬ ਨਾ ਕੀਤਾ ਜਾਵੇ ਤੇ ਪਾਕ ਤੇ ਪਵਿੱਤਰ ਤਿਉਹਾਰ ਹੈਗਾ। ਹਰ ਕੋਈ ਸ਼ਰਧਾਲੂ ਇੱਥੇ ਪਹੁੰਚ ਕੇ ਸ਼ੁਰੂਆਤ ਖਾਸ ਕਰਕੇ ਰੱਬ ਦੇ ਨਾਮ ਤੋਂ, ਰੱਬ ਦੇ ਘਰ ਤੋਂ ਕਰਨਾ ਚਾਹੁੰਦਾ ਹੈ। ਸੋ ਹਰ ਕੋਈ ਇੱਥੇ ਪਵਿੱਤਰ ਤਿਉਹਾਰ ਨਾਲ ਜਿਹੜਾ ਆ ਉਹ ਮਨਾਉਣ ਪਹੁੰਚੇ ਹੋਇਆ ਤੇ ਖਾਸਾ ਉਤਸ਼ਾਹ ਸ਼ਰਧਾਲੂਆਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਹੋਰ ਤਸਵੀਰਾਂ ਤੁਹਾਨੂੰ ਆਪਾਂ ਨਾਲ ਦੇ ਨਾਲ ਸਾਂਝੀ ਕਰਦੇ ਰਵਾਂਗੇ। ਸੋ ਸਾਡੇ ਚੈਨਲ ਵੱਲੋਂ ਆਪ ਜੀ ਨੂੰ ਹੋਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।